ਮੁੱਕ ਗਿਆ। ਨਰੇਗਾ ਦਾ ਥੋੜਾ ਮੋਟਾ ਕੰਮ, ਥੋੜਾ ਮੋਟਾ ਹੀ, ਜਿਹੜਾ ਇੱਕ ਨਰੇਗਾ ਵਰਕਰ ਨੂੰ ਸਿਰਫ 20 ਦਿਨ ਕੰਮ ਮਿਲਿਆ, ਉਹ 100 ਦਿਨ ਦਾ ਕੰਮ ਹੁਣ 125 ਦਿਨ ਕਹਿ ਰਹੇ ਆ, 100, 150 ਦਿਨ ਕਹਿ ਰਹੇ ਆ, ਇਹਨਾਂ ਨੂੰ ਇਹ ਦਿਨ ਪੂਰੇ ਮਿਲਣੇ ਨਹੀਂ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਨਰੇਗਾ ਦਾ ਕਾਨੂੰਨ ਜਿਸ ਤਰ੍ਹਾਂ ਦਾ ਪਹਿਲਾਂ ਬਣਿਆ ਵਾ ਸੀ, ਉਸ ਤਰ੍ਹਾਂ ਦੇ ਕਾਨੂੰਨ ਰਹਿਣਾ ਚਾਹੀਦਾ ਤੇ ਵੱਧ ਤੋਂ ਵੱਧ ਮਜ਼ਦੂਰਾਂ ਨੂੰ ਜਿਹੜਾ ਬੇਰੁਜ਼ਗਾਰੀ ਭੱਤਾ ਇਸ ਮਾਮਲੇ ਦੇ ਵਿੱਚ ਮਿਲਣਾ ਚਾਹੀਦਾ। ਜੈ ਜਨਤਾ, ਜੈ ਸ਼੍ਰੀ ਰਾਮ।
ਧੰਨਵਾਦ ਜੀ। ਇੱਕ ਬੇਨਤੀ ਆ ਲੰਗਰ ਵਾਲੇ ਸਾਥੀਆਂ ਵੱਲੋਂ, ਉੱਥੇ ਬਹੁਤ ਸਾਰੇ ਬੰਦੇ ਤੰਗ ਕਰ ਰਹੇ ਨੇ, ਚਾਹ ਇੱਥੇ ਹੀ ਆਊਗੀ। ਤੁਹਾਨੂੰ ਇੱਕੋ ਬੇਨਤੀ ਹੈ ਵੀ ਹਰੇਕ ਜਥੇਬੰਦੀ ਆਪਦੇ ਦੋ ਵਲੰਟੀਅਰ ਲੰਗਰ ਕਮੇਟੀ ਦੇ ਵਿੱਚ ਭੇਜ ਦਿਓ ਤਾਂ ਕਿ ਤੁਹਾਨੂੰ ਬੈਠਿਆਂ ਨੂੰ ਚਾਹ ਪਿਆਈ ਜਾ ਸਕੇ। ਹੁਣ ਬਲਿਹਾਰ ਸਿੰਘ ਜੀ ਤੁਹਾਡੇ ਨਾਲ ਆਪਣੇ ਨਾਲ ਵਿਚਾਰ ਸਾਂਝੇ ਕਰਨਗੇ। ਉਸ ਤੋਂ ਬਾਅਦ ਵਿਜੇ ਦੇਵ ਟੈਕਨੀਕਲ ਸਰਵਿਸ ਯੂਨੀਅਨ ਦੇ ਤਿਆਰ ਰਹਿਣ।
ਉੱਥੇ ਜਾ ਕੇ ਠੀਕ ਕਰਾ ਲਾਂਗੇ। ਚੱਲ ਕੋਈ ਗੱਲ ਨਹੀਂ।
ਬਹੁਤ ਹੀ ਸਤਿਕਾਰਯੋਗ ਜੁਝਾਰੂ ਸਾਥੀਓ, ਅੱਜ ਕੇਂਦਰ ਦੀ ਸਰਕਾਰ ਦੇ ਵਿਰੁੱਧ ਤੇ ਰਾਜ ਦੀ ਸਰਕਾਰ ਦੇ ਵਿਰੁੱਧ ਵੱਖ-ਵੱਖ ਥਾਵਾਂ ਤੇ ਰੋਸ ਧਰਨੇ ਮੁਜ਼ਾਹਰੇ ਕਰਕੇ ਕੇਂਦਰ ਦੀ ਸਰਕਾਰ ਨੂੰ ਤੇ ਰਾਜ ਸਰਕਾਰ ਨੂੰ ਸੁਣਾਉਣੀ ਕੀਤੀ ਜਾ ਰਹੀ ਆ ਕਿ ਜੇਕਰ ਪੰਜਾਬ ਦੇ ਅੰਦਰ ਜਾਂ ਸਾਡੇ ਇੰਡੀਆ ਦੇ ਅੰਦਰ ਬਿਜਲੀ ਕਾਨੂੰਨ 2025 ਵਰਗੇ ਜਾਂ ਹੋਰ ਜਿਹੜੇ ਵੀ ਕਾਨੂੰਨ ਲਿਆਂਦੇ ਜਾ ਰਹੇ ਆ, ਤਾਂ ਆਉਣ ਵਾਲੇ ਸਮੇਂ ਦੇ ਅੰਦਰ ਤਿੱਖੇ ਜਿਹੜੇ ਘੋਲ ਆ ਉਹ ਕੀਤੇ ਜਾਣਗੇ। ਕਿਉਂਕਿ ਅਸੀਂ ਤੁਹਾਡੇ ਧਿਆਨ ਦੇ ਵਿੱਚ ਲਿਆ ਦਈਏ, ਅਸੀਂ ਬਿਜਲੀ ਖੇਤਰ ਦੇ ਨਾਲ ਸੰਬੰਧ ਰੱਖਦੇ ਹਾਂ। 2003 ਤੋਂ ਬਾਅਦ ਬਿਜਲੀ ਬੋਰਡ ਦਾ ਜੋ ਪ੍ਰਾਈਵੇਟੇਸ਼ਨ ਹੋਇਆ ਤੇ ਤੁਸੀਂ ਕਿਸਾਨਾਂ ਨੇ, ਮਜ਼ਦੂਰਾਂ ਨੇ, ਬਿਜਲੀ ਕਾਮਿਆਂ ਨੇ 7 ਸਾਲ ਬਿਜਲੀ ਬੋਰਡ ਨੂੰ ਤੋੜਨ ਤੋਂ ਰੋਕਿਆ, ਪਰ ਸਰਕਾਰ ਨੇ 2010 ਦੇ ਵਿੱਚ ਬਿਜਲੀ ਬੋਰਡ ਦਾ ਮਤਲਬ ਭੋਗ ਪਾ ਦਿੱਤਾ ਗਿਆ। ਤੇ ਜਦੋਂ ਭੋਗ ਪਾਇਆ ਤਾਂ ਬਾਈ ਅਸੀਂ ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਆ, ਅਸੀਂ ਆਊਟਸੋਰਸਿੰਗ ਰਾਹੀਂ, ਠੇਕਾ ਪ੍ਰਣਾਲੀ ਰਾਹੀਂ ਕੰਮ ਕਰਦੇ ਆ, ਤੇ ਜਿਹੜੀਆਂ ਸਾਨੂੰ ਸੁੱਖ ਸਹੂਲਤਾਂ ਮਿਲਣੀਆਂ ਚਾਹੀਦੀਆਂ ਸੀ, ਉਹ ਸਾਰੀਆਂ ਬੰਦ ਕਰ ਦਿੱਤੀਆਂ ਗਈਆਂ। ਪੱਕੇ ਰੁਜ਼ਗਾਰ ਦਾ ਉਜਾੜਾ ਖਤਮ ਕਰ ਦਿੱਤਾ ਗਿਆ ਤੇ ਜਿਹੜੇ ਲੋਕਾਂ ਦੇ ਘਰਾਂ ਦੇ ਅੱਗੇ ਕਾਲੇ ਮੀਟਰ ਲੱਗੇ ਹੋਏ ਸੀ, ਉਹ ਕਾਲੇ ਮੀਟਰ ਪੱਟ ਕੇ ਆ ਤੁਹਾਡੇ ਘਰਾਂ ਦੇ ਅੱਗੇ ਧਨਾਢ ਕੰਪਨੀਆਂ ਦੇ ਮੀਟਰ ਠੋਕ ਤੇ।
ਅੱਜ ਵੀ ਚਿੱਪ ਵਾਲੇ ਮੀਟਰ ਸਾਡੇ ਘਰਾਂ ਦੇ ਅੱਗੇ ਲਗਾਏ ਜਾ ਰਹੇ ਆ। ਤੇ ਅੱਜ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਵੀ ਜਦੋਂ ਵੀ ਕੋਈ ਗੱਲਬਾਤ ਹੋਊਗੀ ਮੈਂ ਬੋਲੂੰਗਾ, ਪਰ ਅੱਜ ਹੋ ਕਿਆ ਰਿਹਾ? ਭਗਵੰਤ ਮਾਨ ਚੁੱਪ ਬੈਠਾ। ਆ ਪਿਛਲੇ ਦਿਨੀਂ ਵਿਧਾਨ ਸਭਾ ਦਾ ਇਜਲਾਸ ਸੱਦਿਆ, ਪਰ ਸੱਦ ਕੇ ਠੀਕ ਆ ਮਨਰੇਗਾ ਦੀ ਗੱਲ ਕੀਤੀ ਆ, ਪਰ ਆਹ ਇੰਨਾ ਛੋਪਾ ਰੱਖਿਆ ਕਿ 2025 ਬਾਰੇ ਕਾਨੂੰਨ ਬਾਰੇ ਵਿਧਾਨ ਸਭਾ ਦੇ ਵਿੱਚ ਨਹੀਂ ਬੋਲਿਆ, ਬਿਜਲੀ ਬਿੱਲ ਬਾਰੇ ਉਹ ਨਹੀਂ ਬੋਲਿਆ। ਔਰ ਨਵੇਂ ਲੇਬਰ ਕੋਡ, ਜਿੱਥੇ ਲੋਕਾਂ ਨੂੰ ਸਹੂਲਤਾਂ ਮਿਲਣ ਦੀ ਗਰੰਟੀ ਸੀ, ਜਿੱਥੇ ਕੋਈ ਮਜ਼ਦੂਰ ਜਾ ਕੇ ਲੇਬਰ ਕੋਡ ਦੇ ਵਿੱਚ ਕੇਸ ਕਰਦਾ ਸੀ, ਤੇ ਉਹ ਚਾਰੇ ਲੇਬਰ ਕੋਡ ਖਤਮ ਕਰ ਦਿੱਤੇ ਗਏ, ਨਾ ਪੁਰਾਣੇ ਕਾਨੂੰਨ ਖਤਮ ਕਰ ਦਿੱਤੇ ਗਏ ਤੇ ਚਾਰ ਲੇਬਰ ਕੋਡ ਲਿਆਂਦੇ। ਇਸ ਕਰਕੇ ਅੱਜ ਦਾ ਇਹ ਇਕੱਠ ਮੋਦੀ ਸਰਕਾਰ ਤੇ ਰਾਜ ਸਰਕਾਰਾਂ ਨੂੰ ਇਸ ਗੱਲ ਦੀ ਚੇਤਾਵਨੀ ਦਿੰਦਾ ਵੀ ਜੇਕਰ ਆਹ ਲਿਆਂਦੇ ਕਾਲੇ ਕਾਨੂੰਨ ਵਾਪਸ ਨਾ ਕੀਤੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਦੋਂ ਗੁਰੂ ਪੁਰਬ ਸੀਗਾ ਗੁਰੂ ਨਾਨਕ ਦੇਵ ਜੀ ਦਾ, ਉਦੋਂ ਮੋਦੀ ਝੁਕਿਆ। ਇਸ ਕਰਕੇ ਕੰਧ ਤੇ ਪੜ੍ਹ ਲੈਣਾ ਚਾਹੀਦਾ, ਇੱਥੇ ਵੱਡੇ ਮਹਾਰਾਜੇ ਹੀ ਰਹੇ, ਆਹ ਕਿਹੜੀ ਬਾਗ ਦੀ ਮੂਲੀ ਆ, ਪੱਟ ਲਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।